ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੁਟੀਕ ਵਾਲੇ ਸੂਟ ਨਵੇਂ ਆਏ ਆ ਕਢਾਈਆਂ ਦੇ ਵਿੱਚ ਆਪਣੇ ਕੋਲੇ, ਬਹੁਤ ਹੀ ਲੇਟੈਸਟ ਡਿਜ਼ਾਈਨ ਆ। ਦੋ ਹੀ ਸੈੱਟ ਆਏ ਆ, ਲਿਮਟਿਡ ਸਟਾਕ ਆ। ਜਿਨ੍ਹਾਂ ਨੂੰ ਵੀ ਚਾਹੀਦਾ ਹੈਗਾ, ਜਲਦੀ ਜਲਦੀ ਆਰਡਰ ਦੇ ਦਿਓ। ਚੱਲਦੀ ਵੀਡੀਓ 'ਚ ਆਪਣਾ ਨੰਬਰ ਉੱਪਰ ਦਿੱਤਾ ਹੋਇਆ ਹੈਗਾ। ਕਈ ਵਾਰੀ ਭੈਣਾਂ ਕਹਿ ਜਾਂਦੀਆਂ, ਦੂਜੇ ਤੀਜੇ ਦਿਨ ਵੀਡੀਓ ਦੇਖ ਕੇ ਪਾਉਂਦੇ ਨੇ। ਵੀਡੀਓ ਆਪਣੀ ਪੂਰੀ ਦੇਖਿਆ ਕਰੋ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ। ਸੂਟਾਂ ਦੇ ਰੇਟ ਪੰਦਰਾਂ ਸੌ ਪਲੱਸ ਨੇ ਬਾਜ਼ਾਰਾਂ ਦੇ ਵਿੱਚ, ਆਪਾਂ ਸਿਰਫ ਤੁਹਾਨੂੰ ਸਾਢੇ ਅੱਠ ਸੌ ਰੁਪਇਆ ਦੇਣਾ। ਹਾਂਜੀ, ਸਿਰਫ ਸਾਢੇ ਅੱਠ ਸੌ ਰੁਪਏ ਦਾ ਰੇਟ ਤੁਹਾਨੂੰ ਪਹਿਲੇ ਦੱਸ ਦੇਣਾ, ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ ਦੇ ਦੇਣਾ ਪੂਰੇ ਹੈਵੀ ਦੁਪੱਟੇ ਦੇ ਨਾਲ। ਦੁਪੱਟਾ ਪੂਰਾ ਹੈਵੀ ਹੈ, ਤੁਹਾਨੂੰ ਪੂਰਾ ਦੁਪੱਟਾ ਦਿਖਾ ਦਿੰਨੇ ਆ। ਮਾਡਲਾਂ ਵਾਲੇ ਸੂਟ ਨੇਗੇ, ਚਾਰ ਕਲਰ ਆ, ਦੋ ਸੈੱਟ ਆਏ ਆ, ਲਿਮਟਿਡ ਸਟਾਕ ਆਇਆ ਹੈਗਾ। ਜਲਦੀ ਤੋਂ ਪਹਿਲਾਂ ਆਰਡਰ ਦੇ ਦਿਓ ਜੀ। ਔਰ ਨੰਬਰ ਆਪਣਾ ਉੱਪਰ ਦਿੱਤਾ ਹੋਇਆ ਹੈਗਾ। ਚਾਰ ਕਲਰ ਨੇ, ਪਰਪਲ ਆ, ਗ੍ਰੀਨ ਆ, ਯੈਲੋ ਆ ਤੇ ਮਜੈਂਟਾ ਕਲਰ ਆ। ਚਾਰ ਹੀ ਸੋਹਣੇ ਕਲਰ, ਚਾਰ ਹੀ ਤੁਹਾਨੂੰ ਵੀਡੀਓ ਦਿਖਾਉਣ ਲੱਗਿਆ ਹੈਗਾ। ਤੇ ਨੀਚੇ ਸਾਰਾ ਵਰਕ ਹੋਇਆ ਉੱਪਰ ਤੋਂ ਲੈ ਕੇ ਨੀਚੇ ਤੱਕ ਸੂਟ ਦੇ ਵਿੱਚ। ਆਹ ਦੁਪੱਟਾ ਚੈੱਕ ਕਰ ਲਓ ਯੈਲੋ ਕਲਰ ਦਾ। ਆ ਲਓ ਜੀ, ਸਾਰੇ ਮਾਡਲਿੰਗ ਵਾਲੇ ਸੂਟ ਨੇ। ਸਿਰਫ ਸਾਢੇ ਅੱਠ ਸੌ ਰੁਪਏ ਤੁਹਾਨੂੰ ਮਿਲਣਾਗਾ ਆਪਣੇ ਕੋਲੇ Vivek Garments Nihal Singh wala, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਜਿਨ੍ਹਾਂ ਨੇ ਆਉਣਾ, ਛੇਤੀ ਸ਼ਾਪ ਤੇ ਵਿਜ਼ਿਟ ਕਰ ਲਓ। ਜਿਹਨਾਂ ਨੇ ਆਨਲਾਈਨ ਲੈਣਾ, ਉਹ ਭੈਣਾਂ ਉੱਪਰ ਨੰਬਰ ਦਿੱਤਾ ਹੋਇਆ ਹੈਗਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਤੁਹਾਨੂੰ ਕਲਰ ਚਾਹੀਦਾ ਆਪਣੇ WhatsApp number ਤੇ ਪਾ ਸਕਦੇ ਹੋ। ਬਿਲਕੁਲ ਲੇਟੈਸਟ ਡਿਜ਼ਾਈਨ ਹੈ, ਹੈਵੀ ਦੁਪੱਟੇ ਦੇ ਨਾਲ। ਸੂਟ ਵੀ ਬਹੁਤ ਹੈਵੀ ਹੈਗਾ, ਸੂਟ ਵੀ ਪੂਰਾ ਹੈਵੀ ਹੈ, ਦੁਪੱਟਾ ਵੀ ਪੂਰਾ ਹੈਵੀ ਆ। ਸਿਰਫ ਸਾਢੇ ਅੱਠ ਸੌ ਰੁਪਏ ਤੁਹਾਨੂੰ ਦੇ ਦੇਣਾ ਜੀ। ਬਾਜ਼ਾਰਾਂ 'ਚ ਰੇਟ ਜਿੰਨਾ ਮਰਜ਼ੀ ਹੋਵੇ, ਆਪਾਂ ਤੁਹਾਡੇ ਫਾਇਦੇ ਹੀ ਕਰਨੇ ਆ। ਫਾਇਦੇ ਨਾਲ ਮਾਲ ਆਇਆ ਤੇ ਫਾਇਦੇ ਨਾਲ ਹੀ ਤੁਹਾਨੂੰ ਦੇਣਾ। ਸਿਰਫ ਦੋ ਸੈੱਟ ਆਏ ਆ, ਲਿਮਟਿਡ ਸਟਾਕ ਆ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਵੀ ਵੀਰ ਭਰਾ ਪਹਿਲੀ ਵਾਰੀ ਭੈਣ ਆਪਣੀ ਚੈਨਲ ਤੇ ਆਈ ਹੈ, ਚੈਨਲ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਇਹੋ ਜਿਹੀਆਂ ਲੇਟੈਸਟ ਆਈਟਮਾਂ ਅਪਡੇਟ ਤੁਹਾਨੂੰ ਦਿੰਦੇ ਹੀ ਰਹਿੰਦੇ ਆ ਵਾਜਬ ਰੇਟਾਂ ਦੇ ਉੱਪਰ। ਆ ਲਓ ਜੀ, ਕਰੋ ਤੁਸੀਂ ਚੈੱਕ ਸਾਰੇ ਇਹਦੇ ਕਲਰ। ਸਾਰੇ ਮਾਡਲਿੰਗ ਵਾਲੇ ਪੀਸ ਨੇ, ਵਿਦ ਫੋਟੋ ਤੁਹਾਨੂੰ ਦਿਖਾ ਰਹੇ ਆ ਪ੍ਰੂਫ ਆਪਸ ਵੀ, ਸਾਰੇ ਮਾਡਲ ਵਾਲੇ ਪੀਸ ਨੇ ਇਹ। ਦੁਪੱਟਾ ਵੀ ਬਹੁਤ ਸੋਹਣਾ ਹੈ, ਕੱਪੜਾ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਲਿਮਟਿਡ ਸਟਾਕ ਆ, ਜਲਦੀ ਜਲਦੀ ਆਰਡਰ ਦੇ ਦਿਓ ਜੀ। ਲਿਮਟਿਡ ਸਟਾਕ ਆ, ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ ਦੇ ਰਿਹਾ ਤੁਹਾਨੂੰ, ਸਿਰਫ ਸਾਢੇ ਅੱਠ ਸੌ ਰੁਪਏ ਦਾ। ਬਾਜ਼ਾਰਾਂ ਦੇ ਰੇਟ ਜੋ ਮਰਜ਼ੀ ਹੋਵੇ, ਉਹ ਚੀਜ਼ਾਂ ਅੱਡ ਰਹਿ ਗਈਆਂ, ਆਪਾਂ ਤੁਹਾਨੂੰ ਤੁਹਾਡੇ ਫਾਇਦੇ ਕਰਕੇ ਦੇਣੇ ਆ। ਸੂਟ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ, ਪੂਰੀ ਵੀਡੀਓ ਪਾਈ ਹੋਈ ਹੈ ਜੀ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਹਨੇਰੀਆਂ ਉਠਾ ਦਿਓ ਵੀਡੀਓ ਵਾਲੀਆਂ। ਤੇ ਆਪਾਂ ਜਿਹੜੀ ਬੂਸਟ ਲਾਉਂਦੇ ਆ ਚੈਨਲ ਵਾਲੇ, ਉਹ ਨਹੀਂ ਆਪਾਂ ਲਾਉਣੀ, ਸਿਰਫ ਤੁਹਾਨੂੰ ਫਾਇਦਾ ਹੀ ਕਰਨੇ ਆ। ਉਹ 'ਚ ਸਾਡਾ ਥੋੜ੍ਹਾ ਜਿਹਾ ਫਾਇਦਾ ਕਰਿਆ ਕਰੋ, ਬਸ ਚੈਨਲ ਸਬਸਕ੍ਰਾਈਬ ਕਰਾਇਆ ਕਰੋ ਤੇ ਵੀਡੀਓ ਕਰ ਦਿਆ ਕਰੋ ਸ਼ੇਅਰ। ਮਿਲਦੇ ਆ ਅਗਲੀ ਵੀਡੀਓ, ਧੰਨਵਾਦ ਜੀ ਸਾਰਿਆਂ ਦਾ।